ਇਮ ਜਦੋਂ ਵੀ ਇੰਡੀਆ ਓਨਰ ਤੇ ਸਿੱਧੇ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਸੋ ਮੱਥਾ ਟੇਕ ਕੇ ਮੈਂ ਇੱਥੇ ਸਰਦਾਰ ਐਕਸਕਲੂਸਿਵ ਪਗੜੀ ਇੱਥੋਂ ਕਿਹਦੇ ਲੈਣ ਆਏ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਔਰ ਐਕਸਕਲੂਸਿਵ ਇਸ ਕਰਕੇ ਆ ਕਿ ਨਾਲ ਕੱਲੀਆਂ ਪਗਾਂ ਹੀ ਨਹੀਂ ਉਹ ਨਾਲ ਕੁੜਤੇ ਜਮੇ ਵੀ ਕਰਦੇ ਨੇ ਨਾਲ ਹੋਰ ਚੀਜ਼ਾਂ ਵੀ ਕਰਦੇ ਨੇ ਸੋ ਬਹੁਤ ਵਧੀਆ ਤੁਹਾਡਾ ਕੰਮ ਕਰਜੀ ਤੁਹਾਡਾ ਪਿਆਰ ਹੈ ਜੀ ਤੁਹਾਡਾ ਸਿਆਦ ਅਸੀਂ ਕੋਸ਼ਿਸ਼ ਕੀਤੀ ਆ ਕਿ ਜਿਹੜੀ ਪਗੜੀ ਆ ਉਹ ਸਾਰੀ ਦੁਨੀਆ ਦੇ ਵਿੱਚ ਮੈਂ ਇਸੇ ਤਰ੍ਹਾਂ ਹੀ ਕਹਿੰਦੇ ਨੇ ਵੀ ਪੱਗ ਬਣ ਕੇ ਆਇਆ ਬਹੁਤ ਸਾਰੇ ਸਿੰਘਾਂ ਨੇ ਜਿਹੜੇ ਨਵੇਂ ਆਏ ਉਹਨਾਂ ਨੇ ਦੇਖ ਕੇ ਪੱਗਾਂ ਬਣੜੀਆਂ ਸ਼ੁਰੂ ਕੀਤੀਆਂ ਬੱਚਿਆਂ ਨੇ ਜਿਹੜੀ ਫੋਰਨ ਦੇ ਆ ਉਹਨਾਂ ਨੇ ਸਾਡੇ ਵਾਲ ਦੇਖ ਕੇ ਪੱਗਾਂ ਬਣੜੀਆਂ ਸ਼ੁਰੂ ਕੀਤੀਆਂ ਔਰ ਆਪਣੇ ਨਾਂ ਨਾਲੋਂ ਸਿੰਘ ਨਹੀਂ ਕਟਾਇਆ ਮਲਕੀਤ ਸਿੰਘ ਇਹ ਕੋਈ ਹੋਊਗਾ ਤੁਹਾਨੂੰ ਕੋਈ ਕੋਤ ਨਹੀਂ ਜੂਸ ਕੀਤਾ ਕੋਈ ਹੋਰ ਨਹੀਂ ਕੀਤਾ ਸੋ ਪਗੜੀ ਨੂੰ ਬਹੁਤ ਬੱਡੀ ਮਹਾਂਤਾ ਦਿੱਤੀ ਆ ਔਰ ਪਗੜੀ ਦੇ ਉੱਤੇ ਮੈਂ ਫਿਰ ਉਹਦੀ ਸ਼ਾਇਨ ਦੇ ਲਈ ਉੱਤੇ ਸਤਾਰੇ ਵੀ ਲਾਏ ਹੈ ਨਾ ਸੋ ਉਹ ਵੀ ਇੱਕ ਫੈਸ਼ਨ ਬਣਿਆ ਸੋ ਮੈਂ ਤੁਹਾਨੂੰ ਸੁਭਾਜੀ ਬਹੁਤ ਬਹੁਤ ਮੁਬਾਰਕ ਬਾਰਕ ਬਾਕੀ ਦੇ ਰਹੇ ਕਿਹੜੇ ਕਿਹੜੇ ਰੰਗ ਤੁਹਾਨੂੰ ਮਿਲ ਪਸੰਦ ਕਿਤੇ ਦੇਖੋ ਜੀ ਮੈਨੂੰ ਲੱਗਦਾ ਜਿਹੜੇ ਕਿਸੇ ਨੇ ਨਹੀਂ ਪਾਏ ਮੈਨੂੰ ਤਾਂ ਲੱਗਦਾ ਪੂਰੀ ਕਹਿੰਦਾ ਨਹੀਂ ਤੇਰੇ ਮੋਰੇ ਧਾਨ ਸੁਟਿਆ ਕਹਿੰਦਾ ਭਵੇਂ ਮੈਨੂੰ ਤਾਂ ਲੱਗਦਾ ਸਾਰੀ ਦੁਕਾਨ ਹੀ ਲੈ ਜਾ ਮੈਂ ਇਦਾਂ ਦੇ ਕਲਰ ਵੇਖੇ ਹੀ ਨਹੀਂ ਕਿਤੇ ਸੋ ਬਹੁਤ ਐਕਸਕਲੂਸਿਵ ਕਲਰ ਨੇ ਔਰ ਬਹੁਤ ਭਾਈ ਤੁਸੀ ਵਧਾਈ ਦੇ ਹੱਕ ਨਾਲ ਬਹੁਤ ਲੱਗਦਾ ਤੁਸੀਂ ਆਪ ਰੀਜਨਲ ਬਣਾਉਨੇ ਆ ਜੀ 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 ਬੜੇ ਕਲਰ ਲੈ ਕੇ ਆਉਨੇ ਆ ਸੋ ਜਿਹੜੇ ਮੈਂ ਕਿਤੇ ਕਲਰ ਨਹੀਂ ਦੇਖੇ ਮੈਨੂੰ ਲੱਗਦਾ ਇੱਥੇ ਹੀ ਕਲਰ ਨੇ ਸਭ ਤੋਂ ਜ਼ਿਆਦਾ ਦੇਖਿਆ ਗਿਆ ਕਿ ਕੁਰਤੇ ਤੇ ਜਮੇ ਕਾਫੀ ਅੱਜਕੱਲ੍ਹ ਤੇ ਨੌਜਵਾਨ ਪਸੰਦ ਕਰਦੇ ਨੇ ਔਰ ਜੇ ਨੇਤਾ ਲੱਗ ਕੇ ਗੱਲ ਕਰਦੇ ਉਹ ਵੀ ਕੁਰਤੇ ਜਾਂ ਪਸੰਦ ਕਰਦੇ ਨੇ ਜਿੱਥੇ ਕਿ ਪਹਿਲਾਂ ਮੁਕਸਰੀ ਕੁਰਤੇ ਜਾਂਮਾ ਜਾਂ ਹੋਰ ਸ਼ਰਧ ਦੇ ਨਾਮ ਤੇ ਬਣੇ ਹੁਣ ਅਫਰੇਸਰੀ ਕੁਰਤੇ ਜਾਂਮਾ ਨੇ ਨਵਾਂ ਜੁੜ ਦਿੱਤਾ ਗਿਆ ਜੀ ਇਹ ਕੋਈ ਅੰਬਰਸਰੀ ਹੈ ਤਾਂ ਫਿਰ ਤੁਹਾਨੂੰ ਪਤਾ ਹਰ ਚੀਜ਼ ਹੀ ਖਾਣਾ-ਦਾਣਾ, ਕੱਪੜਾ, ਪਹਿਰ ਪਹਿਰਨਾ ਸਾਰੇ ਬਹੁਤ ਮਸ਼ਹੂਰ ਆ ਪਰ ਸਰਦਾਰ ਦੇ ਤਾਂ ਫਿਰ ਸਰਦਾਰ ਜੀ ਤੁਹਾਡਾ ਤਾਂ ਮੈਂ ਦੇਖਿਆ ਕੋੜ ਤਾਂ ਪਜਾਵਾ। ਕਿ ਆ ਫਿਟਿੰਗ ਆਉਂਦੀ ਆ ਤੇ ਕਿਹ ਕੱਪੜਾ ਜਾਂ ਸਵਾਦ ਆ ਗਿਆ ਬਹੁਤ ਬੜੀਆ ਲੱਗਦਾ। ਸੋ ਨੌਜਵਾਨਾਂ ਨੂੰ ਕੀ ਸੁਨੇਹਾ ਦਸਤਾਰ ਨੂੰ? ਦਸਤਾਰ ਨੂੰ ਸਾਂਭ ਕੇ ਰੱਖੋ ਜੀ ਦਸਤਾਰ ਸਾਡੀ ਪਹਿਚਾਨ ਹੈ। ਸਰਦਾਰ ਸਾਹਿਬ ਜਿਹੜੀ ਇਹ ਕਹਿੰਦੇ ਨਹੀਂ ਵੀ ਦਸਤਾਰ ਸਾਨੂੰ ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਦਿੱਤੀ ਬਹੁਤ ਵੱਡੀ। ਐਂਡ ਮੈਂ ਤਾਂ ਹਮੇਸ਼ਾ ਗੱਲ ਕਰਦਾ ਕਿ ਸੋਹਣਾ ਤੇ ਸਨੱਖਾ ਸਾਰੇ ਜੱਗ ਤੋਂ ਉਹ ਵੱਲਾ ਸਿੰਘ ਲੱਖਾਂ ਚ ਘੜੋਤਾ ਹੋਇਆ ਦਸਿੱਗਾਂ ਦਾ ਕੱਲਾ ਸਿੰਘ ਉਹ ਪਦਵੀ ਵੀ ਜਿਹਨੇ ਸਰਦਾਰ ਦਿੱਤੀ ਖਾਲਸੇ ਨੂੰ ਕੈਸੀ ਬਾਜਾ ਵਾਲੇ ਨੇ ਕੈਸੀ ਬਾਜਾ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ ਕੈਸੀ ਬਾਜਾ ਵਾਲੇ ਨੇ ਕੈਸੀ ਬਾਜਾ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ ਇੰਨੀ ਸਾਡੀ ਮਤਲਬ ਜਿਹੜੀ ਪਗੜੀ ਦੀ ਆ ਇੰਪੋਰਟੈਂਸ ਕਿ 16 1992 ਵਸਾਖੀ ਦਾ ਕੱਕਾਠ ਸੀ ਨੰਗੀ ਤਲਵਾਰ ਮੇਰੇ ਗੁਰੂ ਜੀ ਦੇ ਹੱਥ ਸੀ ਉਹ ਪੰਜ ਸਿਰ ਲੈ ਨਹੀਂ ਆਧਾਰ ਦਿੱਤੀ ਖਾਲਸੇ ਨੂੰ ਕੈਸੀ ਵਜਾ ਵਾਲੇ ਨੇ ਕੈਸੀ ਵਜਾ ਵਾਲੇ ਦਸਤਾਰ ਬੀਤੀ ਖਾਲਸੇ ਨੂੰ ਆਖਰੀ ਸਵਾਲ ਮਲਕੀ ਸਿੰਘ ਜਿਨੇ ਗੌਰਵੀ ਦਸਤਾਰ ਬੰਨਣ ਲਾ ਦਿੱਤੀ ਹਾਂਜੀ ਹਾਂ ਬਿਲਕੁਲ ਜਿਹੜੀ ਚੀਜ਼ ਤੁਸੀਂ ਕਰਦੇ ਆ ਜਿਹੜੀ ਚੀਜ਼ ਤੁਸੀਂ ਬੰਨਦੇ ਆ ਉਹਨਾਂ ਨੂੰ ਦੱਸਿਓ ਵੀ ਜਿਵੇਂ ਉੱਥੋਂ ਦੇ ਜੰਸਾ ਹੈ ਅੰਮ ਨਮੀ ਪਨੀਰੀ ਨਵੇਂ ਜਿਹੜੇ ਬੱਚੇ ਨੇ ਉਹ ਦੇਖ ਕੇ ਤੁਹਾਨੂੰ ਪੱਲ ਸਾਡੇ ਨਾਲ ਪੱਗਾ ਮੰਨਦੇ ਐ ਐਂਡ ਘੋਰੇ ਵੀ ਬਿਲਕੁਲ ਉਹਨਾਂ ਨੂੰ ਵੀ ਲੱਗਦਾ ਵੀ ਸਾਡੇ ਸਾਡੇ ਵੀ ਪੱਗਾ ਮੰਨ ਜਾਂਦੇ ਜਾਂਦੇ ਤਕ ਤਕ ਤੂਤੀਆਂ ਵੀ ਲਾਦੇ ਹੋ ਹਾਂ ਸੋਹਣੇ ਵੀ ਬਹਿ ਲਿਆ ਪੁਰਾਣੇ ਪੈ ਜਾ ਆ ਦੇਖੋ ਦੀ ਤਰ੍ਹਾਂ ਤੁਸੀਂ ਦੇਖੋ ਹਣ ਸਰਦਾਰ ਜੀ ਨੇ ਕਿਹਾ ਤਾਂ ਮੋੜਿਆ ਨਹੀਂ ਜਾ ਸਕਦਾ ਨਹੀਂ ਨਹੀਂ ਪਰ ਐਸੀ ਜਦੋਂ ਦੇਖਦੇ ਕਿੰਨੀ ਵੀ ਅੰਬਰਸਰ ਉਹਨੇ ਧਾਰਮਿਕ ਜੀ ਫੀਲਿੰਗ ਆ ਜਾਂਦੀ ਹੈ ਪਰ ਨਾਲ ਹੀ ਤੁਸੀਂ ਜਿਹੜਾ ਕਲਚਰ ਵੀ ਬਣਾ ਜੋੜ ਕੇ ਰੱਖਿਆ ਜਿਵੇਂ ਇਹ ਕਲਚਰ ਵਾਲੀਆਂ ਜਿਹੜੀਆਂ ਚੀਜ਼ਾਂ ਤੁਸੀਂ ਕੜੇ ਵੀ ਤੇ ਉਹ ਜਿਹੜੀਆਂ ਜਾਗਤਾਂ ਨੇ ਸੋਧੇ ਕਰਕੇ ਇਹ ਵੀ ਬੜਾ ਜ਼ਿਆਦਾ ਕਲਚਰ ਵੀ ਹੋਣਾ ਬੜਾ ਜ਼ਰੂਰੀ ਹੈ ਜੀ ਜੀ ਤੇ ਕਲਚਰ ਵਾਲੇ ਗੀਤ ਨੇ ਜੀ ਫੇ ਤੁੱਤ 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 ਤੂਤੀਆਂ ਹੇ ਜਵਾਲੋਂ ਨਿਆ ਦਾ ਤੋਤਾ ਵਣੇ ਖੂਟੇ ਹੇ ਜਵਾਲੋਂ ਤੁੱਤ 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 ਤੂਤੀਆਂ ਆਹਾਂ ਥੈਂਕ ਯੂ ਥੈਂਕ ਯੂ ਬਹੁਤ ਮਿਹਰਬਾਨੀ ਔਰ ਇਹ ਜਿਹੜੇ ਪ੍ਰੈਸ ਵਾਲੇ ਮੇਰੇ ਮੁੰਡੇ ਭਰਾ ਸਾਰੇ ਨੇ ਇਹ ਵੀ ਮੇਰੇ ਭਰਾ ਨੇ ਸੋ ਥੈਂਕ ਯੂ ਵੈਰੀ ਮਚ ਜਦੋਂ ਅੰਮ੍ਰitsar ਆਉਂਦੇ ਤੁਸੀਂ ਬਹੁਤ ਰਿਸਪੈਕਟ ਦਿੰਦੇ ਸਾਰੇ ਜਾਣੇ ਜਿਉਂਦੇ ਵਾਸਤੇ ਵੈਸੇ ਕਹਿੰਦੇ ਨੇ ਕਿ ਜਿਵੇਂ ਕਿਸੇ ਰਾਜੇ ਦੀ ਤਾਜ ਪੋਸ਼ੀ ਉਹਦੀ ਜੀਵਨ ਵਿੱਚ ਇੱਕ ਵਾਰ ਹੀ ਹੁੰਦੀ ਹੈ ਪਰ ਇੱਕ ਸਿੰਘ ਦੀ ਤਾਜ ਪੋਸ਼ੀ ਰੋਜ਼ ਗੁਰੂ ਮਹਾਰਾਜ ਆਪ ਆਕੇ ਕਰਾਉਂਦੇ ਨੇ ਕਿਉਂਕਿ ਇਹ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਤਾਜ ਹੈ ਤੋਂ ਉਹ ਪਗੜੀ ਦੀ ਜਿਹੜੀ ਸ਼ਾਨ ਵਧਾਨ ਵੱਲੇ ਔਰ ਵਰਲਡ ਰੈਨਾਉਂਡ ਸਿੰਗਰ ਸੁਦਾਮ ਮਲਕੀ ਸਿੰਘ ਜੀ ਅੱਜ ਸਾਡੇ ਕੋਲ ਨੇ ਤੇ ਬਹੁਤ ਇਹਨਾਂ ਦਾ ਧੰਨਵਾਦ ਇਹਨਾਂ ਨੇ ਸਾਡਾ ਬੜਾ ਮਨ ਵਧਾਇਆ ਤੇ ਔਰ ਇਹਨਾਂ ਦਾ ਬਹੁਤ ਪਿਆਰ ਹੈ ਔਰ ਅਸੀਂ ਛੋਟੇ ਹੁੰਦੇ ਨਾਲੇ ਅੱਜ ਦਿਨ ਤੱਕ ਔਰ ਵੀਰ ਜੀ ਹੀ ਸਟਿਲ ਯੰਗ ਠੀਕ ਹੈ ਤੇ ਅਸੀਂ ਅੱਜ ਦੇਖੋ ਤੇ ਬਾਕੀ ਅਸੀਂ ਛੋਟੇ ਹੁੰਦੇ ਨਾਲੇ ਅੱਜ ਦਿਨ ਤੱਕ ਇਹਨਾਂ ਦੇ ਗਾਣੇ ਸੁਨੇ ਆ ਬਹੁਤ ਮਾਰੇ ਦੀ ਇਹਨਾਂ ਦੇ ਬਖਸ਼ਿਸ਼ ਹੈ ਤੇ ਮਾਰੇ ਹਮੇਸ਼ਾ ਇਹਨਾਂ ਨੂੰ ਖੁਸ਼ ਰੱਖਣ